ਪੰਜਾਬ ਦੇ ਇੱਕ ਸ਼ਾਂਤ ਪਿੰਡ ਧਰਮਪੁਰ ਵਿੱਚ ਇੱਕ ਨੌਜਵਾਨ ਰਹਿੰਦਾ ਸੀ, ਅਰਦਾਸ ਸਿੰਘ। ਉਹ ਦਿਲੋਂ ਸਾਫ਼ ਤੇ ਮਿਹਨਤੀ ਸੀ, ਪਰ ਅੱਜ-ਕੱਲ੍ਹ ਦੀ ਦੁਨੀਆ ਦੇ ਧੋਖੇ, ਮੁਸੀਬਤਾਂ ਤੇ ਲੋਕਾਂ ਦੀ ਬਦਗੁਮਾਨੀ ਤੋਂ ਤੰਗ ਆ ਗਿਆ ਸੀ। ਹੌਲੀ-ਹੌਲੀ ਉਸਦੇ ਅੰਦਰ ਇੱਕ ਸਵਾਲ ਨੇ ਜਨਮ ਲੈ ਲਿਆ। ਸੱਚੇ ਰਸਤੇ ਚੱਲ ਕੇ ਵੀ ਜ਼ਿੰਦਗੀ ਇੰਨੀ ਔਖੀ ਕਿਉਂ ਲੱਗਦੀ ਹੈ? ਇੱਕ ਸ਼ਾਮ ਅਰਦਾਸ ਸਿੰਘ ਆਪਣੀਆਂ ਚਿੰਤਾਵਾਂ ਦੇ ਭਾਰ ਨਾਲ ਗੁਰਦੁਆਰੇ ਚਲਾ ਗਿਆ। ਗੁਰਬਾਣੀ ਦੀ ਸੁਰੀਲੀ ਆਵਾਜ਼ ਵਿੱਚ ਹੌਲੀ-ਹੌਲੀ ਹਵਾ ਵਿੱਚ ਫੈਲ ਰਹੀ ਸੀ। ਲੋਕ ਮੱਥਾ ਟੇਕ ਰਹੇ ਸਨ ਤੇ ਚਾਨਣ ਦਾ ਇੱਕ ਕਿਰਨ ਜਿਵੇਂ ਅੰਦਰ ਦੀਆਂ ਗਹਿਰਾਈਆਂ ਤੱਕ ਪਹੁੰਚ ਰਿਹਾ ਸੀ। ਉਹ ਹੌਲੀ ਜਿਹੀ ਮੱਥਾ ਟੇਕਦਾ ਹੋਇਆ ਬੈਠ ਗਿਆ ਤੇ ਅੱਖਾਂ ਬੰਦ ਕਰਕੇ ਕਹਿੰਦਾ, "ਵਾਹਿਗੁਰੂ, ਮੈਂ ਸੱਚੇ ਰਾਹ ਚੁਣਿਆ, ਪਰ ਕਈ ਵਾਰ ਹਾਰ ਜਿਹਾ ਮਹਿਸੂਸ ਹੁੰਦਾ ਹੈ। ਮੈਨੂੰ ਰਾਹ ਦਿਖਾਓ।" ਅਚਾਨਕ ਉਸ ਦੇ ਕੋਲ ਗੁਰਦੁਆਰੇ ਦੇ ਬੁੱਢੇ ਸੇਵਾਦਾਰ ਬਾਬਾ ਜਸਵੰਤ ਸਿੰਘ ਜੀ ਆ ਕੇ ਬੈਠ ਗਏ। ਉਹ ਸਾਲਾਂ ਤੋਂ ਸੇਵਾ ਕਰ ਰਹੇ ਸਨ, ਅੱਖਾਂ ਵਿੱਚ ਚਾਨਣ ਤੇ ਬੋਲ ਵਿੱਚ ਮਿਠਾਸ ਸੀ। ਉਹ ਪੁੱਛਦੇ ਸਨ, "ਪੁੱਤ, ਦਿਲ ਭਾਰੀ ਹੈ?" ਅਰਦਾਸ ਸਿੰਘ ਨੇ ਹੌਲੀ ਆਵਾਜ਼ ਵਿੱਚ ਸਭ ਕੁਝ ਦੱਸ ਦਿੱਤਾ। ਲੋਕਾਂ ਦੀਆਂ ਚਾਲਾਂ, ਦਲੇਰੀ ਦੀ ਘਾਟ, ਨਿਰਾਸ਼ਾ ਤੇ ਉਸਦੀ ਲੜਾਈ। ਬਾਬਾ ਜੀ ਮੁਸਕਰਾਏ ਤੇ ਕਹਿੰਦੇ ਹਨ, "ਜੀਵਨ ਇੱਕ ਖੇਤ ਵਾਂਗ ਹੁੰਦਾ ਹੈ ਪੁੱਤ। ਜਿਹੜਾ ਬੀਜ ਤੂੰ ਬੋਵੇਂਗਾ, ਉਹੀ ਉੱਗੇਗਾ। ਪਰ ਯਾਦ ਰੱਖ, ਫ਼ਸਲ ਹਮੇਸ਼ਾ ਰਾਤੋਂ-ਰਾਤ ਨਹੀਂ ਬਣਦੀ।" ਬਾਬਾ ਜੀ ਨੇ ਜੀਭ ਨਾਲ ਉਚਾਰਨ ਕੀਤਾ, "ਰਾਤ ਨੂੰ ਇੱਕ ਛੋਟਾ ਜਿਹਾ ਦੀਵਾ ਜਗਾ ਦੇ। ਹਨੇਰਾ ਕਿੰਨਾ ਵੀ ਹੋਵੇ, ਉਹ ਉਸ ਦੀਵੇ ਨੂੰ ਬੁਝਾ ਨਹੀਂ ਸਕਦਾ। ਸੱਚ ਉਸ ਦੀਵੇ ਵਾਂਗ ਹੈ, ਜਿਹੜਾ ਦਿਲ ਵਿੱਚ ਜਗਦਾ ਹੈ, ਉਸਦਾ ਰਾਹ ਆਪ ਵਿਖਾਉਂਦਾ ਹੈ।" ਅਰਦਾਸ ਸਿੰਘ ਨੂੰ ਅਜੇ ਵੀ ਇੱਕ ਸਵਾਲ ਰਹਿ ਗਿਆ ਸੀ। "ਪਰ ਬਾਬਾ ਜੀ, ਲੋਕ ਤਾਂ ਕਈ ਵਾਰ ਨੇਕੀ ਦਾ ਮਜ਼ਾਕ ਉਡਾਉਂਦੇ ਨੇ, ਧੋਖੇ ਕਰਦੇ ਨੇ।" ਬਾਬਾ ਜੀ ਨੇ ਉਸਦੇ ਕੰਧੇ 'ਤੇ ਹੱਥ ਰੱਖਿਆ ਤੇ ਹੌਲੀ ਜਿਹੀ ਕਹਿੰਦੇ, "ਪੁੱਤ, ਲੋਕਾਂ ਦਾ ਕੰਮ ਕਹਿਣਾ ਹੈ, ਤੇਰਾ ਕੰਮ ਤੁਰਨਾ ਹੈ। ਜਿਸ ਮਨੁੱਖ ਦੇ ਅੰਦਰ ਵਾਹਿਗੁਰੂ ਵਸਦਾ ਹੈ, ਉਹ ਹੋਰਾਂ ਦੇ ਹਨੇਰੇ ਨਾਲ ਕਦੇ ਮੈਲਾ ਨਹੀਂ ਹੁੰਦਾ। ਉਹ ਤਾਂ ਚਾਨਣ ਵਾਂਗ ਵੰਡਦਾ ਜਾਂਦਾ ਹੈ।" ਉਸ ਰਾਤ ਤੋਂ ਅਰਦਾਸ ਸਿੰਘ ਬਦਲ ਗਿਆ। ਉਹਨਾਂ ਦੀਆਂ ਚਿੰਤਾਵਾਂ ਦੀ ਥਾਂ ਦਿਲ ਵਿੱਚ ਸ਼ਾਂਤੀ ਨੇ ਲੈ ਲਈ। ਲੋਕਾਂ ਦੀਆਂ ਬਾਤਾਂ ਦਾ ਵਜ਼ਨ ਘੱਟ ਹੁੰਦਾ ਗਿਆ। ਉਹ ਮਿਹਨਤ ਕਰਦਾ, ਸੇਵਾ ਕਰਦਾ, ਸੱਚ ਬੋਲਦਾ, ਕਿਸੇ ਦੀ ਮਦਦ ਕਰਦਾ ਤਾਂ ਚਿਹਰੇ 'ਤੇ ਵਾਹਿਗੁਰੂ ਦਾ ਨੂਰ ਦਿਖਦਾ ਸੀ। ਹੌਲੀ-ਹੌਲੀ ਪਿੰਡ ਭਰ ਦੇ ਲੋਕ ਉਸ 'ਤੇ ਭਰੋਸਾ ਕਰਨ ਲੱਗ ਪਏ। ਜਿੱਥੇ ਪੁਰਾਣੇ ਦਿਨਾਂ ਵਿੱਚ ਲੋਕ ਉਸਦੇ ਸੱਚ ਨੂੰ ਕਮਜ਼ੋਰੀ ਸਮਝਦੇ ਸਨ, ਹੁਣ ਉਹੀ ਉਸਦੀ ਤਾਕਤ ਬਣ ਚੁੱਕੀ ਸੀ। ਸਾਲਾਂ ਬਾਅਦ ਅਰਦਾਸ ਸਿੰਘ ਪਿੰਡ ਦੇ ਸਭ ਤੋਂ ਸਤਿਕਾਰਯੋਗ ਲੋਕਾਂ ਵਿੱਚੋਂ ਇੱਕ ਬਣ ਗਿਆ। ਲੋਕ ਉਸਦੀ ਸੱਚਾਈ ਤੋਂ ਪ੍ਰੇਰਿਤ ਹੋ ਕੇ ਕਹਿੰਦੇ, "ਜਿਹੜੀ ਰੋਸ਼ਨੀ ਇਸਦੇ ਦਿਲ ਵਿੱਚ ਹੈ, ਉਹ ਵਾਹਿਗੁਰੂ ਦੀ ਦਾਤ ਹੈ।" ਅਰਦਾਸ ਸਿੰਘ ਮੁਸਕਰਾਉਂਦਾ ਤੇ ਹਮੇਸ਼ਾ ਇੱਕੋ ਗੱਲ ਦੁਹਰਾਉਂਦਾ, ਜੀਵਨ ਨਾਲ ਲੜਾਈ ਨਹੀਂ ਕਰਨੀ, ਵਾਹਿਗੁਰੂ ਨਾਲ ਜੁੜ ਕੇ ਤੁਰ ਜਾਣਾ ਹੈ, ਰਾਹ ਆਪਣੇ ਆਪ ਚਾਨਣ ਹੋ ਜਾਏਗਾ। ਸੱਚ ਕਮਜ਼ੋਰੀ ਨਹੀਂ, ਸਭ ਤੋਂ ਵੱਡੀ ਤਾਕਤ ਹੈ। ਹਨੇਰਾ ਚਾਨਣ ਨੂੰ ਨਿਗਲ ਨਹੀਂ ਸਕਦਾ। ਜੇ ਦਿਲ ਵਿੱਚ ਵਾਹਿਗੁਰੂ ਦਾ ਨਾਮ ਹੈ, ਰਾਹ ਕਦੇ ਨਹੀਂ ਰੁਕ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।